ਲੋਨ ਦੇਣ ਆਇਆ ਸੀਗਾ ਇੱਕ ਬੰਦਾ ਕਿਸੇ ਦੇ ਘਰੇ ਦੋ ਲੱਖ ਦਾ, ਪਰ ਕਿਸ਼ਤਾਂ ਮੁੰਡੇ ਤੋਂ ਨਹੀਂ ਭਰੀਆਂ ਗਈਆਂ, ਤਾਂ ਆਪਸ ਵਿੱਚ ਦੋਨਾਂ ਨੂੰ ਹੋ ਗਿਆ ਪਿਆਰ ਦੋਸਤੋ। ਤੇ ਪਿਆਰ ਇਹੋ ਜਿਹਾ ਹੋਇਆ ਕਿ ਦੋਨਾਂ ਨੂੰ ਇੱਕ ਦੂਜੇ ਨਾਲ ਵਿਆਹ ਕਰਾਉਣ ਲਈ ਅ, ਕਹਿ ਦਈਏ ਵੀ ਆਪਾਂ ਜ਼ਰੂਰੀ ਇੱਕ ਦੂਜੇ ਨੂੰ ਸਮਝਣ ਲੱਗ ਗਏ ਵੀ ਉਹ ਕਹਿੰਦਾ ਮੈਨੂੰ ਕੁੜੀ ਨਹੀਂ ਮਿਲਦੀ, ਉਹ ਕਹਿੰਦਾ ਮੈਨੂੰ ਇਹਨੂੰ ਪਸੰਦ ਇਹ ਪਸੰਦ ਆ। ਆਪਸ ਵਿੱਚ ਇਹੋ ਜਿਹੀਆਂ ਗੱਲਾਂ ਹੋ ਗਈਆਂ ਦੋਸਤੋ। ਸਾਰੀ ਵੀਡੀਓ ਦੇਖ ਕੇ ਤੁਸੀਂ ਇੱਕ ਕਮੈਂਟ ਜ਼ਰੂਰ ਕਰਿਓ ਵੀ ਵੀਡੀਓ ਕਿੱਦਾਂ ਦੀ ਲੱਗੀ।
ਖੁਸ਼ ਤਾਂ ਕਰਨੇ ਸੀ।
ਤੈਨੂੰ ਮੁੰਡਿਆਂ 'ਚ ਇੰਟਰਸਟ?
ਹਾਂਜੀ ਹਾਂ, ਮੁੰਡਿਆਂ ਨੂੰ ਲਾਇਕ ਵੱਧ ਕਰਦਾ ਮੈਂ।
ਕਿਉਂ ਕਿਉਂ ਮੁੰਡਿਆਂ ਨੂੰ ਕਾਹਤੋਂ ਕਰਦਾ?
ਉਹੀ ਬਸ ਮੈਨੂੰ ਕੁੜੀਆਂ ਪਸੰਦ ਨਹੀਂ, ਮੁੰਡੇ ਵੱਧ ਪਸੰਦ ਆ ਮੈਨੂੰ।
ਹੂੰ ਕਿਉਂ ਮੁੰਡਿਆਂ ਨਾਲ ਰਹਿਣਾ ਵੱਧ?
ਹਾਂ ਬਸ ਮੈਂ ਇਹਦੇ ਨਾਲ ਰਹਿਣਾ ਝੁਰਲੂ ਨਾਲ ਹੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਇਹ ਕੌਣ ਆ ਤੇ ਇਹ ਕੌਣ ਆ, ਗੱਲਬਾਤ ਇਹਨਾਂ ਨੂੰ ਪੁੱਛਾਂਗੇ ਬਾਈਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਕੀ ਗੱਲ ਕੀ ਹੋ ਗਈ ਬਾਈ?
ਗੱਲ ਬਈ ਇਹ ਹੋਈ ਵੀ ਮੈਂ ਇਹਨਾਂ ਤੋਂ ਲਿਆ ਸੀ ਲੋਨ, ਮੈਂ ਆਪਦਾ ਘਰ ਪਾਉਣਾ ਸੀਗਾ, ਘਰ ਪਾਉਣ ਵਾਸਤੇ।
ਕਾਹਦੇ ਵਾਸਤੇ? ਹਾਂ,
ਜਦੋਂ ਮੈਂ ਘਰ ਪਾਉਣ ਵਾਸਤੇ ਇਹਨਾਂ ਤੋਂ ਲੋਨ ਲਿਆ, ਚੱਲ ਮੈਂ ਲੋਨ ਵੀ ਆਪਦਾ ਲਿਆ ਘਰ-ਬਾਰ ਵਗੈਰਾ ਦੋ ਲੱਖ ਦਾ।
ਕਿੰਨੇ ਦਾ ਲਿਆ ਸੀਗਾ? ਦੋ ਲੱਖ ਦਾ ਲੋਨ ਲਿਆ ਇਹ ਤੋਂ।
ਹਾਂ, ਤੇ ਦੋ ਲੱਖ ਦਾ ਮੈਂ ਲੋਨ ਲੈ ਕੇ ਮੈਂ ਆਪਦਾ ਘਰ ਪਾ ਲਿਆ।
ਹਾਂ। ਹੂੰ
ਘਰ ਪਾ ਕੇ ਤੇ ਮੈਂ ਚੱਲ ਮੈਂ ਵੀ ਛੋਟੀ ਮੋਟੀ ਜੋਬ ਕਰਦਾ ਸੀਗਾ, ਭਰੀ ਗਿਆ ਕਿਸ਼ਤਾਂ ਭਰੀ ਗਿਆ ਹਨਾ।
ਹੂੰ ਹੂੰ
ਚੱਲ ਮੇਰੀਆਂ ਪੰਜ ਸੱਤ ਕਿਸ਼ਤਾਂ ਭਰਨ ਦੇ ਬਾਵਜੂਦ ਮੇਰੀ ਇੱਕ ਦੋ ਕਿਸ਼ਤਾਂ ਟੁੱਟ ਗਈਆਂ, ਮੇਰਾ ਕੰਮ ਛੁੱਟ ਗਿਆ ਤੇ ਚੱਲ ਮੇਰੀ ਕਿਸ਼ਤ ਟੁੱਟ ਗਈ।
ਹੂੰ ਹੂੰ
ਇਹਨਾਂ ਨੇ ਮੈਨੂੰ ਫੋਨ ਲਾਇਆ ਹਨਾ ਵੀ ਤੁਸੀਂ ਕਿਸ਼ਤ ਨਹੀਂ ਭਰ ਰਹੇ।
ਹੂੰ
ਮੈਂ ਕਿਹਾ ਵੀ ਚੱਲ ਮੈਂ ਕੋਈ ਨਹੀਂ ਭਰਦਾ, ਮੈਂ ਅਰੇਂਜ ਕਰਦਾ।
ਹੂੰ
ਮੈਂ ਚੱਲ ਇੱਧਰ ਉੱਧਰ ਪੁੱਛੇ, ਮੈਥੋਂ ਨਹੀਂ ਮੈਂ ਹੋਇਆ ਹਨਾ, ਵੀ ਮੈਨੂੰ ਹੁਣ ਅੱਜ ਕੱਲ੍ਹ ਉਧਾਰੇ ਮੰਗੇ ਵੀ ਨਹੀਂ ਕੋਈ ਦਿੰਦਾ।
ਹੂੰ
ਜਦੋਂ ਮੇਰੀ ਦੂਜੀ ਕਿਸ਼ਤ ਨਾਲ ਟੁੱਟ ਗਈ, ਪਹਿਲੀ ਕਿਸ਼ਤ ਵੀ ਨਹੀਂ ਭਰੀ ਗਈ, ਦੂਜੀ ਵੀ ਨਹੀਂ ਭਰੀ ਗਈ ਹਨਾ। ਇਹ ਕਹਿੰਦਾ ਮੈਂ ਤੁਹਾਡੇ ਘਰੇ ਆਉਣਾ। ਮੈਂ ਚੱਲ ਤੂੰ ਬਈ ਘਰੇ।
ਇਹਨੇ ਫੋਨ ਲਾਇਆ ਤੈਨੂੰ?
ਹਾਂ, ਇਹਨੇ ਮੈਨੂੰ ਫੋਨ ਲਾਇਆ।
ਅੱਛਾ, ਫੋਨ ਲਾ ਕੇ ਕੀ ਕਹਿਣ?
ਮੈਂ ਇਹਨੂੰ ਕਿਹਾ, ਮੈਂ ਇਹ ਕਹਿੰਦਾ ਮੇਰੇ ਤੋਂ ਕਿਸ਼ਤ ਨਹੀਂ ਭਰੀ ਜਾਂਦੀ, ਮੈਂ ਕਿਹਾ ਚੱਲ ਮੈਂ ਘਰੇ ਆ ਜਾ।
ਹੈ ਕਦੋਂ ਬੋਲਦਾ ਏਦਾਂ?
ਮੈਂ ਇੱਦਾਂ ਹੀ ਬੋਲਦਾ, ਮੈਂ ਐਂ ਬੋਲਦੀ ਆ, ਇੱਦਾਂ ਹੀ ਬੋਲਦੇ ਹੁੰਦੇ।
ਮਤਲਬ ਏਦਾਂ ਬੋਲਦੀ ਕਿ ਬੋਲਦਾ?
ਬਈ ਇਹ ਬੋਲਦੀ ਵੀ ਆ, ਬੋਲਦਾ ਵੀ ਆ।
ਅੱਛਾ, ਫੇਰ?
ਤੇ ਇਹ ਜਦੋਂ ਮੈਨੂੰ ਕਹਿੰਦਾ ਮੈਂ ਘਰੇ ਆਉਣਾ, ਮੈਂ ਕਿਹਾ ਚਲੋ ਬਈ ਕੋਈ ਨਹੀਂ ਘਰੇ ਆ ਜਾਓ, ਵੀ ਤੁਹਾਡੇ ਕਿਹੜਾ ਕੰਧ ਕੱਢੀ ਆ ਸਾਡੇ ਹਨਾ, ਵੀ ਤੁਸੀਂ ਆਉਣਾ, ਤੁਸੀਂ ਪੈਸੇ ਦਿੱਤੇ ਆ, ਅਸੀਂ ਤੁਹਾਨੂੰ ਦੇ ਕੇ ਫੇਰ ਖਹਿੜਾ ਛਡਾਵਾਂਗੇ।
ਹਾਂ ਹੂੰ ਹੂੰ ਹਾਂ ਹਾਂ
ਤੇ ਜਦੋਂ ਘਰੇ ਆ ਗਏ ਤੇ ਇਹਨੇ ਭਰਾਵਾ ਮੈਨੂੰ ਵੇਖਿਆ ਵੁਖਿਆ ਹਨਾ, ਤੇ ਇਹ ਲੋਨ ਵਾਲਾ ਦਾ ਕੰਮ ਹੀ ਭੁੱਲ ਗਿਆ ਇਹ।
ਹੂੰ
ਇਹ ਮੈਨੂੰ ਆ ਕੇ ਪੁੱਛਣ ਲੱਗ ਗਿਆ ਤੁਹਾਡੇ ਘਰੇ ਕੌਣ ਕੌਣ ਰਹਿੰਦੇ ਆ, ਤੁਹਾਡਾ ਵਿਆਹ ਹੋਇਆ, ਤੁਹਾਡੇ ਬੱਚੇ ਕਿੰਨੇ ਆ।
ਹੂੰ
ਮੈਂ ਜਦੋਂ ਦੱਸਿਆ ਵੀ ਭਾਈ ਮੈਂ ਮੇਰਾ ਕੋਈ ਵਿਆਹ ਨਹੀਂ ਹੋਇਆ, ਮੈਂ ਤਾਂ ਛੜਾ ਛਾਂਟ ਬੰਦਾ, ਮੈਂ ਆਪਦਾ ਕਮਾਉਣਾ ਆਪਦਾ ਖਾਨਾ।
ਹੂੰ
ਤੇ ਇਹਨੇ ਤਾਂ ਲੋਨ ਵਾਲਾ ਕੰਮ ਹੀ ਭੁੱਲ ਗਿਆ। ਜਦੋਂ ਮੈਂ ਚਾਹ ਚੂਹ ਪਈ, ਮੁੜ ਕੇ ਮੇਰੇ ਹੱਥ ਪੱਲਾ ਜਿਹਾ ਫੇਰਨ ਲੱਗ ਗਿਆ ਨਾਲ ਇਹ।
ਅੱਛਾ,
ਜਦੋਂ ਹੱਥ ਪੱਲਾ ਫੇਰਨ ਲੱਗ ਗਿਆ ਤੇ ਮੈਂ ਉਹਨੂੰ ਪੁੱਛਿਆ ਵੀ ਕੀ ਚੱਕਰ ਆ, ਕਹਿੰਦਾ ਮੈਨੂੰ ਮੁੰਡਿਆਂ 'ਚ ਇੰਟਰਸਟ ਆ।
ਹੂੰ ਮੁੰਡਿਆਂ 'ਚ ਇੰਟਰਸਟ ਹੈ ਕਹਿੰਦਾ।
ਹਾਂ, ਤੇ ਮੈਂ ਕਿਹਾ ਵੀ ਮੁੰਡਿਆਂ 'ਚ ਇੰਟਰਸਟ ਆ ਪੱਕਾ?
ਹੈਂ,
ਕਹਿੰਦਾ ਹਾਂ। ਤੇ ਮੁੜ ਕੇ ਮੈਂ ਐਂ ਮਾਰਦਾ ਸੀ ਹੱਥ ਉੱਤ ਜੇ।
ਹੱਥ ਪੱਲਾ ਕੀ ਲੱਗੀ ਕਹਿੰਦਾ ਸੀ? ਹੈਂ, ਫੇਰ ਕੱਲਾ ਸੀ ਤੂੰ ਘਰੇ?
ਤੇ ਫਿਰ ਮੈਂ ਹੈਂ ਮੈਂ ਇਕੱਲਾ ਸੀ। ਫਿਰ ਮੈਂ ਕੀ ਕੀਤਾ, ਮੇਰੇ ਪਰਿਵਾਰ 'ਚ ਮੰਮੀ ਡੈਡੀ ਆ ਤੇ ਮੈਂ ਆ, ਉਹ ਗਏ ਵੇ ਸੀ ਕਿਤੇ।
ਪਰਿਵਾਰ 'ਚ ਕੌਣ ਕੌਣ ਆ ਤੇਰੇ? ਅੱਛਾ, ਫੇਰ? ਹੂੰ
ਤੇ ਜਦੋਂ ਮੈਂ ਕੇ ਮੇਰਾ ਵੀ ਆਪਦਾ ਵੀ ਲੂੰ ਕੰਡਾ ਖੜਾ ਹੋ ਗਿਆ।
ਹੂੰ
ਫਿਰ ਮੈਂ ਕਿਹਾ ਵੀ ਆਪਾਂ ਹੁਣ ਛੱਡਣਾ ਕਾਹਨੂੰ ਆ, ਚੱਲ ਮੈਂ ਇਹਦੇ ਨਾਲ ਆਪਦਾ ਸੰਬੰਧ ਬਣਾ ਲਿਆ।
ਹੂੰ ਮੁੰਡੇ ਨਾਲ ਸੰਬੰਧ ਬਣਾਏ?
ਹਾਂ, ਤੇ ਜਦੋਂ ਚਾਹੁੰਦਾ ਸੀਗਾ ਖੁਸ਼ ਤਾਂ ਕਰਨੇ ਸੀ।
ਕਿਉਂ ਇਹਦੇ ਨਾਲ ਕਾਹਤੋਂ ਸੰਬੰਧ ਬਣਾਏ?
ਤੈਨੂੰ ਮੁੰਡਿਆਂ 'ਚ ਇੰਟਰਸਟ?
ਹਾਂਜੀ ਹਾਂ, ਮੁੰਡਿਆਂ ਨੂੰ ਲੈ ਕੇ ਵੱਧ ਕਰਦਾ ਮੈਂ।
ਕਿਉਂ ਕਿਉਂ ਮੁੰਡਿਆਂ ਨੂੰ ਕਾਹਤੋਂ ਕਰਦਾ?
ਉਹੀ ਬਸ ਮੈਨੂੰ ਕੁੜੀਆਂ ਪਸੰਦ ਨਹੀਂ, ਮੁੰਡੇ ਵੱਧ ਪਸੰਦ ਆ ਮੈਨੂੰ।
ਹੂੰ ਕਿਉਂ ਮੁੰਡਿਆਂ ਨਾਲ ਰਹਿਣਾ ਵੱਧ?
ਹਾਂ, ਬਸ ਮੈਂ ਇਹਦੇ ਨਾਲ ਰਹਿਣਾ ਝੁਰਲੂ ਨਾਲ ਹੀ।
ਝੋਲੂ ਨਾਲ?
ਪਿਆਰ ਦਾ ਨਾਮ ਮੇਰਾ ਇਹਦੇ।
ਨ- ਪਿਆਰ ਨਾਲ ਕਹਿੰਦਾ ਝੁਰਲੂ।
ਅੱਛਾ, ਪਿਆਰ ਨਾਲ ਕਹਿਣਾ। ਦੋ ਲੱਖ ਦਾ ਲੋਨ ਤੂੰ ਦਿੱਤਾ ਸੀ ਇਹਨੂੰ?
ਹਾਂ, ਮੈਂ ਦਿੱਤਾ ਇਹਨੂੰ।
ਦੋ ਲੱਖ ਦਾ ਲੋਨ ਦਿੱਤਾ ਇਹਨੂੰ, ਕੀ ਕਾਹਦੇ ਕਾਹਦੇ ਬੇਸ ਤੇ ਦਿੱਤਾ ਸੀ?
ਬਸ ਮੈਨੂੰ ਵਧੀਆ ਲੱਗੇ, ਸੁਭਾਅ ਵਧੀਆ ਲੱਗਿਆ ਇਹਨਾਂ ਦਾ।
ਓਹੋ, ਕਾਹਦੇ ਬੇਸ ਤੇ, ਕਿਹੜਾ ਫਾਰਮ ਭਰਿਆ ਸੀ, ਕਿਵੇਂ ਦਿੱਤਾ ਸੀ ਲੋਨ ਇਹਨੂੰ?
ਇਹਨਾਂ ਨੇ ਘਰ ਤੇ ਕਰਾਇਆ ਸੀ ਮੈਥੋਂ।
ਘਰ ਤੇ ਕਰਾਇਆ ਸੀਗਾ, ਘਰ ਪਾਉਣਾ ਸੀ ਇਹਨੇ?
ਗਰੀਬ ਵਾਲਾ ਸੀ, ਘਰ ਪਾਉਣਾ ਵੀ ਸੀ ਨੇ, ਰਸੋਈ ਪਾਉਣੀ ਸੀ ਇਕੱਲੀ।
ਹਾਂ, ਤੇ ਤੈਨੂੰ ਕਾਹਦੀ ਦਇਆ ਆ ਗਈ ਇਹਦੇ ਤੇ? ਤੇਰੇ ਨਾਲ ਗ- ਗੱਲਬਾਤ ਕਿਵੇਂ ਹੋ ਗਈ ਇਹਦੀ?
ਮੈਨੂੰ ਸੋਹਣੇ ਲੱਗੇ ਵੇ, ਕਿੱਡੇ ਸੋਹਣੇ ਲੱਗਦੇ ਖੜੇ।
ਹਾਂ, ਇਹਦੀਆਂ ਜਦੋਂ ਕਿਸ਼ਤਾਂ ਟੁੱਟ ਗਈਆਂ ਫੇਰ
ਮੈਂ ਭਰੂੰਗੀ।
ਤੂੰ ਭਰੇਂਗੀ?
ਹਾਂ।
ਇਹ ਭਰੂਗੀ ਕਿਸ਼ਤਾਂ?
ਇਹ ਭਰੂਗਾ ਬਈ, ਦੋ ਭਰ ਵੀ ਦਿੱਤੀਆਂ ਜਿਹੜੀਆਂ ਰਹਿੰਦੀਆਂ ਸੀਗੀਆਂ।
ਅੱਛਾ, ਤੂੰ ਭਰਤੀਆਂ ਕਿਸ਼ਤਾਂ?
ਹਾਂ, ਮੈਂ ਭਰੂੰਗੀ।
ਬਸ ਹੋ ਗਿਆ, ਨੱਕੀ ਹੋ ਗਿਆ ਸਰ?
ਮੈਂ ਲੱਖ ਹੋਰ ਦੇਣਾ ਹੀ ਇਹਨੂੰ।
ਨੱਕੀ ਹੋ ਗਿਆ?
ਨਹੀਂ, ਉਹ ਨੱਕੀ ਨਹੀਂ ਹੋਇਆ, ਲੱਖ ਹੋਰ ਦੇਣਾ ਇਹਦੇ 'ਚ।
ਲੱਖ ਰੁਪਏ ਕਾਹਦਾ ਦੇਣਾ ਇਹਨੂੰ?
ਬਸ ਦੇਣਾ ਇਹਨੂੰ ਮੈਂ ਮੈਂ ਗਾਂਹ ਕੰਪ ਹਾਂ, ਕੰਪਨੀ ਵਾਲਾ ਮੈਂ ਲੱਖ ਰੁਪਈਆ ਮੈਂ ਆਪਦੇ ਕੰਨੀਓਂ ਦੇ ਰਿਹਾ ਇਹਨੂੰ।
ਬਸ ਉਹ ਤਾਂ ਇਹਨੂੰ ਦੇਣਾ ਹੈ।
ਇੱਕ ਲੱਖ ਰੁਪਈਆ ਤਾਂ ਦੇ ਰਿਹਾ ਵੀ ਇੱਕ ਬਾਰ ਦੇ ਵਿੱਚ ਜਿਹੜਾ ਫ- ਸਾਡਾ ਮੇਨ ਬਾਰ ਆ, ਜਿੱਥੋਂ ਦੇ ਆਪਾਂ ਆਉਣੇ ਹੁੰਦੇ ਆ ਮੇਨ ਡੋਰ ਹਨਾ,
ਹਾਂ ਹਾਂ।
ਪੱਕਾ ਕਰਵਾਉਣਾ।
ਉੱਥੇ ਇਹਦੇ ਨਾਲ ਬੈਠਕ ਪਾਉਣੀ ਆ।
ਨਹੀਂ, ਹੁਣ ਕੀ ਗੱਲ ਕੀ ਹੋ ਗਈ? ਮਤਲਬ ਇੰਨਾ ਦਇਆ ਕਾਹਤੋਂ ਕਰ ਰਿਹਾ ਤੇਰੇ ਤੇ?
ਦਿਆ ਬਸ ਇਹਨੂੰ ਇੰਟਰਸਟ ਆਇਆ ਤੇ ਮੈਂ ਇਹਨੂੰ ਸੈਟੀਸਫਾਈ ਕੀਤਾ ਤੇ ਹੁਣ ਇਹ ਮੇਰੇ ਨਾਲ ਹੀ ਰਹਿਣਾ ਚਾਹੁੰਦਾ, ਜਿਹੜਾ ਜਿਹੜਾ ਕੁਛ ਇਹ ਚਾਹੁੰਦਾ ਸੀਗਾ।
ਕਾਹਦੇ ਲਈ ਸੈਟੀਸਫਾਈ ਕੀਤਾ? ਕੀ ਚਾਹੁੰਦਾ ਸੀ ਤੂੰ?
ਬਸ ਰਿਲੇਸ਼ਨ ਬਣਾਇਆ ਇਹਨੇ ਮੇਰੇ ਨਾਲ।
ਰਿਲੇਸ਼ਨ ਬਣਾਏ।
ਹੁਣ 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 ਕੀ ਕੀ ਚਾਹੁੰਦਾ ਤੂੰ?
ਹੁਣ ਬਸ ਮੈਂ ਇਹਦੇ ਨਾਲ ਰਿਹਾ ਕਰੂੰਗਾ।
ਕਿਉਂ ਵਿਆਹ ਕਰਾਉਣਾ ਇਹਦੇ ਨਾਲ?
ਬਸ ਹੋ ਜੂਗਾ ਵਿਆਹ ਵੀ ਸਾਡਾ।
ਕਿਉਂ ਵਿਆਹ ਕਾਹਤੋਂ ਕਰਾਉਣਾ?
ਵਿਆਹ ਮੈਂ ਕਰਾਊਂਗਾ ਇਹਦੇ ਨਾਲ, ਮੇਰਾ ਇਹ।
ਤੇ ਤੂੰ ਮੁੰਡਾ ਨਹੀਂ?
ਮੈਂ ਮੁੰਡਾ ਹੋਵਾਂ ਭਾਵੇਂ ਕੁੜੀ ਹੋਵਾਂ, ਤੂੰ ਮੈਥੋਂ ਕੀ ਲੈਣਾ, ਮੈਂ ਵਿਆਹ ਕਰਾਉਣਾ।
ਤੇਰੇ ਮਾਂ ਪਿਓ ਮੰਨ ਜਾਣਗੇ?
ਬਣਾ ਲਾਂਗੇ ਬਈ, ਇਹਦਾ ਮੈਂ ਟਰਾਂਸਜੈਂਡਰ ਕਰਾਵਾਂਗੇ, ਇਹਦੇ ਕੋਲ ਪੈਸੇ ਹੈਗੇ ਆ।
ਹਾਂ, ਕੀ ਕੀ ਕਹਿੰਦੇ ਆ ਤੇਰੇ ਘਰ ਦੇ?
ਕਿ ਘਰਦਿਆਂ ਨੂੰ ਪਤਾ ਲੱਗਣ ਨਹੀਂ ਦਿੰਦੇ ਆਪਾਂ, ਇਹਦਾ ਸਾਰਾ ਕੁਝ ਬਦਲਾ ਦਾਂਗੇ, ਚੇਂਜ ਕਰ ਦਾਂਗੇ।
ਹਾਂ ਹਾਂ ਹਾਂ, ਕੀ ਬਦਲਾਏਗਾ?
ਹਾਂ, ਇਹਦਾ ਸਾਰਾ ਕੁਝ ਹੀ ਮੁੰਡੇ ਤੋਂ ਕੁੜੀ ਬਣਾ ਦੇਣੀ ਹੈ।
ਮੁੰਡੇ ਤੋਂ ਕੁੜੀ ਬਣਾ ਦੇਣੀ?
ਹਾਂ।
ਬਣ ਜਾਏਗਾ ਮੁੰਡੇ ਤੋਂ ਕੁੜੀ?
ਮੈਂ ਬਣ ਜੂ ਵੀਰੇ।
ਕੀ ਕੀ ਲਵਾਉਣਾ?
ਕਿਹੜਾ ਕੋਈ ਮਰਜ਼ੀ ਲਵਾਵਾਂ, ਹੁਣ ਮੈਂ ਤੁਹਾਨੂੰ ਦੱਸਾਂ ਮੈਂ ਮੇਰੀ ਮਰਜ਼ੀ।
ਹੂੰ ਮਤਲਬ ਜਿਹੜਾ ਕੁੜੀ ਦੇ ਸਿਸਟਮ ਹੈ ਸਾਰਾ ਕੁਝ ਲਾਉਣਾ?
ਮੈਂ ਹਾਂ ਵੀਰੇ, ਇਹ ਜਿਹੀਆਂ ਗੱਲਾਂ ਨਾ ਕਰੋ।
ਬਾਹਰ ਰੁਪਈਏ ਤੇ ਬਹੁਤ ਲੱਗ ਜਾਣਗੇ ਤੁਹਾਡੇ।
ਸਾਡੇ ਪੈਸੇ ਲੱਗਣ ਭਾਵੇਂ ਲੱਗਣ।
ਨਹੀਂ, ਉਹਨੇ ਇਹਦੇ ਕੋਲ ਬਥੇਰਾ ਪੈਸਾ।
ਕਿੰਨੇ ਰੁਪਈਏ ਤੇਰੇ ਕੋਲ?
ਤੂੰ ਮੈਥੋਂ, ਮੇਰੇ ਕੋਲ ਬਹੁਤ ਰੁਪਈਆ, ਮੇਰੇ ਕੋਲ ਮੇਰੇ ਕੋਲ ਤਾਂ ਦਸ ਲੱਖ ਆ ਲੈ।
ਦਸ ਲੱਖ ਹੈ ਤੇਰੇ ਕੋਲ?
ਹਾਂ।
ਕੀ ਕਰਨਾ ਦਸ ਲੱਖ ਦਾ?
ਤੇ ਮੈਂ ਆਪਦਾ ਕਿਹੜਾ ਕੋਈ ਇਹਨੂੰ ਗੱਡੀ ਲੈ ਕੇ ਦੇਣੀ ਇੱਕ, ਕੋਠੀ ਪਾਉਣੀ, ਅਸੀਂ ਬਹੁਤ ਕੁਛ ਕਰਨਾ ਹਜੇ, ਬਹੁਤ ਜ਼ਿਆਦਾ ਕੁਛ ਕਰਨਾ ਵੀਰੇ।
ਹੈਂ ਹੈਂ ਅੱਛਾ, ਹੋਰਾਂ ਹੋਰਾਂ ਨੂੰ ਵੀ ਲੋਨ ਦਿੱਤਾ ਹੋਇਆ?
ਹਾਂ, ਮੈਂ ਲੋਨ ਬਹੁਤ ਘਰਾਂ ਵਾਲਿਆਂ ਨੂੰ ਦਿੱਤੇ ਆ।
ਕਿੰਨੇ ਕਿੰਨੇ ਘਰਾਂ ਨੂੰ ਦਿੱਤੇ ਲੋਨ?
ਚਾਰ ਘਰਾਂ ਕੰਨੀ ਲੋਨ ਚੱਲ ਰਹੇ ਆ।
ਤੈਨੂੰ ਲੱਗਦਾ ਨਹੀਂ ਵੀ ਹੋਰ ਘਰਾਂ ਨਾਲ ਵੀ ਇਦਾਂ ਰਿਲੇਸ਼ਨ ਬਣਾਏ ਹੋਏ ਫੇਰ?
ਨਹੀਂ, ਇੱਦਾਂ ਨਹੀਂ,
ਹੈਂ
ਨਹੀਂ, ਜੇ ਇਹ ਗੱਲ ਹੁੰਦੀ ਬਈ ਫਿਰ ਮੇਰਾ ਲੋਨ ਨਹੀਂ ਸੀ ਭਰਦੀ ਇਹ,
ਇਹਨਾਂ ਨੂੰ ਪਤਾ ਹੀ ਹੈ ਮੇਰੇ ਬਾਰੇ।
ਹੂੰ
ਭਰਦਾ ਜਾਂ ਭਰਦੀ ਆ ਨੇ ਦੋ ਵੀ ਮੈਨੂੰ ਲੋਨ ਦਿੱਤਾ, ਜੇ ਐ ਹੁੰਦਾ ਨਾ ਤੇ ਫਿਰ ਮੇਰੇ ਲੋਨ ਨਹੀਂ ਸੀ ਇਹ ਕਲੀਅਰ ਕਰਦੀ।
ਹੂੰ ਹੂੰ ਹੂੰ
ਮੇਰਾ ਲੋਨ ਇਹਨੇ ਕਲੀਅਰ ਕੀਤਾ।
ਅੱਛਾ,
ਹਾਂ।
ਲੋਨ ਕਲੀਅਰ ਹੋ ਗਿਆ ਹੈ ਹੁਣ?
ਨਹੀਂ, ਮੇਰਾ ਰਹਿੰਦਾ ਜਾਣੀ ਕਿ ਲੱਖ ਹੀ ਹੋਰ ਦੇ ਗਿਆ ਤੇ ਪੰਜਾਹ ਕੁ ਹਜ਼ਾਰ ਸੱਠ ਹੋਰ ਰਹਿੰਦਾ।
ਹਾਂ, ਅੱਛਾ, ਪੰਜਾਹ ਸੱਠ ਹਜ਼ਾਰ ਹੋਰ ਰਹਿੰਦਾ ਹੈ।
ਹਾਂ, ਇਹ ਆਪੇ ਕਹਿੰਦਾ ਮੈਂ ਆਪੇ ਕਰੂੰ, ਮੈਂ ਕਿਹਾ ਚੱਲ ਠੀਕ ਆ।
ਤੈਨੂੰ ਪਿੰਡ ਦੇ ਤਾਨੇ ਨਹੀਂ ਮਾਰਦੇ, ਕਹੂਗਾ ਵੀ ਆਹ ਕੀ ਕਰ?
ਪਿੰਡ ਦੇ ਨਹੀਂ ਮਾਰਦੇ ਕੋਈ ਨਹੀਂ।
ਪਿੰਡ ਦੇ ਕਿਵੇਂ ਮਾਰਨਗੇ ਯਾਰ।
ਪਿੰਡ ਦੇ ਅਸੀਂ ਕਿਹੜਾ ਕੋਈ ਪਤਾ ਲਵਾਇਆ ਪਿੰਡ 'ਚ, ਪਤਾ ਹੀ ਨਹੀਂ ਸਾਡਾ ਹਜੇ।
ਹੂੰ ਤੇਰੇ ਮੰਮੀ ਡੈਡੀ ਹੈਗੇ?
ਹਮ, ਹੈਗੇ ਆ, ਸਾਰੇ ਹੈਗੇ ਆ।
ਤੇ ਉਹ ਕੀ ਕਹਿਣਗੇ ਤੈਨੂੰ?
ਉਹ ਬਾਹਰ ਗਏ ਵੇ, ਇੱਥੇ ਹੈ ਨਹੀਂ।
ਇੱਥੇ ਨੀ ਰਹਿੰਦੇ, ਕਿੱਥੇ ਰਹਿੰਦੇ?
ਉਹ ਕੈਨੇਡਾ ਗਏ ਵੇ ਆ।
ਕੈਨੇਡਾ ਰਹਿੰਦੇ ਹੈ। ਤੇ ਤੂੰ ਕਾਹਤੋਂ ਨਹੀਂ ਗਿਆ ਕੈਨੇਡਾ?
ਹਾਂ, ਮੈਨੂੰ ਸ਼ੌਂਕ ਨਹੀਂ ਬਾਹਰ ਦਾ।
ਕਿਉਂ, ਇੱਥੇ ਕੀ ਕਰਦਾ ਫਿਰ ਤੂੰ?
ਬਸ ਮੈਂ ਕਿਹੜਾ ਕੋਈ ਮਰਜ਼ੀ ਕਰਾਂ, ਤੁਸੀਂ ਕੀ ਲੈਣਾ?
ਦੋਸਤੋ, ਅਹ, ਪਿਆਰ ਬੜਾ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਅਕਸਰ ਇਹ ਹਰ ਇੱਕ ਨੂੰ ਪਿਆਰ ਹੋ ਜਾਂਦਾ, ਕਿਉਂਕਿ ਨਿੱਜੀ ਹੈ ਤਾਂ ਅੱਜ ਅੱਜ ਕੱਲ੍ਹ ਜ਼ਿੰਦਗੀ ਜਿਹੜੀ ਹੈਗੀ ਆ ਕਿੱਦਾਂ ਦੀ ਵੀ ਰੱਖ ਲਓ ਯਾਰ, ਹਰ ਇੱਕ ਬੰਦਾ ਇੱਕ ਦੂਜੇ ਨੂੰ ਪਿਆਰ ਕਰਦਾ। ਤੇ ਉਹੀ ਗੱਲ ਇਹਨਾਂ ਨਾਲ ਹੋਈ ਹੈ। ਇਹਨੂੰ ਇਹ ਕਿਸ਼ਤਾਂ ਵਾਲਾ ਇਹ ਤੇ ਇਹਨੂੰ ਪਿਆਰ ਇਹਦੇ ਨਾਲ ਹੋ ਗਿਆ ਜਿਹਨੂੰ ਲੋਨ ਦਿੱਤਾ ਸੀ ਇਹਨੇ। ਲੋਨ ਇਹ ਤੋਂ ਭਰਿਆ ਨਹੀਂ ਜਾਂਦਾ ਸੀ, ਗੱਲਬਾਤ ਇਹਨਾਂ ਦੀ ਹੋ ਗਈ, ਸੈਟਿੰਗ ਹੋ ਗਈ। ਹੁਣ ਤੁਸੀਂ ਕੀ ਕਰਾਉਣਾ ਕੀ ਆ?
ਵਿਆਹ ਕਰਾਵਾਂਗੇ ਬਈ।
ਵਿਆਹ ਕਰਾਉਣਾ?
ਹਾਂ।
ਕਿਉਂ ਵਿਆਹ ਕਾਹਤੋਂ ਕਰਾਉਣਾ? ਤੁਹਾਨੂੰ ਲੋਕ ਤਾਨੇ ਮਾਰਨਗੇ ਵੀ ਤੁਸੀਂ ਆਹ ਕ- ਟ- ਟੈਂਪੂ ਨਾਲ ਕਦੋਂ ਵਿਆਹ ਕਰਾਈ ਜਾਣਾ।
ਵੀਰੇ ਮੈਂ ਟੈਂਪੂ ਨਹੀਂ,
ਬਈ ਮੇਰੀ ਗੱਲ ਸੁਣ ਇੱਕ
ਹੈਂ?
ਮੁੰਡਾ ਮੈਂ ਮੁੰਡਾ ਮੈਂ ਟੈਂਪੂ ਨਹੀਂ।
ਮੇਰੀ ਗੱਲ ਸੁਣੋ ਬਈ,
ਹੂੰ
ਸਾਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ, ਠੀਕ ਹੈ।
ਹੂੰ
ਲੋਕ ਕਹਿੰਦੇ ਆਰੀ ਦੇ ਦੰਦੇ ਇੱਕ ਪਾਸੇ, ਲੋਕਾਂ ਦੇ ਦੋ ਪਾਸੇ।
ਹੂੰ
ਪਹਿਲਾਂ ਤਾਂ ਲੋਕ ਸਾਕ ਕਰਦੇ ਸੀਗੇ, ਜਦੋਂ ਪੈਂਤੀ ਸਾਲਾਂ ਦਾ ਫਿਰਦਾ ਸੀਗਾ, ਇਹਨੂੰ ਕੋਈ ਕੁੜੀ ਨਹੀਂ ਦਿੰਦਾ, ਇਹਦੇ ਨਾਲ ਕੋਈ ਸੈੱਟ ਨਹੀਂ ਹੁੰਦੀ, ਇਹ ਆਏ ਆ, ਉਹ ਆਏ ਆ, ਉਹ ਆਇਆ, ਠੀਕ ਆ।
ਹੂੰ ਹੂੰ ਹੂੰ
ਹੁਣ ਉਦੋਂ ਤਾਂ ਰੁਪਈਆ ਕਿਸੇ ਨੇ ਫੜਾਇਆ ਨਹੀਂ।
ਹੂੰ
ਜੇ ਅੱਜ ਇਹ ਬਣ ਕੇ ਮੇਰੀ ਵਫਾਦਾਰ ਬਣ ਕੇ ਮੇਰੀ ਖਾਤਰ ਇਹ ਆਪਦੀ ਜਾਨ ਜੋਖਮ 'ਚ ਪਾ ਕੇ ਟਰਾਂਸਜੈਂਡਰ ਕਰਾਉਣ ਨੂੰ ਤਿਆਰ ਆ, ਕੁੜੀ ਬਣਨ ਨੂੰ ਤਿਆਰ ਆ, ਤੇ ਫਿਰ ਕਿਸੇ ਦਾ ਕੀ ਢਿੱਡ ਦੁਖਦਾ?
ਹੂੰ ਅੱਛਾ।
ਠੀਕ ਆ ਨਾ?
ਹੂੰ
ਮੇਰਾ ਅੱਜ ਮੇਰਾ ਘਰ ਵਸਦਾ, ਇਹਨੂੰ ਮੇਰੇ 'ਚ ਇੰਟਰਸਟ ਆ, ਮੈਨੂੰ ਇਹਦੇ 'ਚ ਆ।
ਹੂੰ ਹੂੰ
ਪੈਂਤੀ ਸਾਲ ਹੋ ਗਏ, ਮੈਨੂੰ ਪਹਿਲਾਂ ਕਿਸੇ ਨੇ ਕੁੜੀ ਦਿੱਤੀ ਨਹੀਂ, ਕਿਸੇ ਆਂਢ ਗੁਆਂਢ ਨੇ ਸਾਕ ਕੀਤਾ, ਕਿਸੇ ਹੋਰ ਨੇ ਨਹੀਂ ਕੀਤਾ, ਉਦੋਂ ਸਾਕ ਕਰਾਉਣ ਦੇ।
ਹੂੰ ਹੂੰ
ਫਿਰ ਹੁਣ ਮੈਨੂੰ ਅੱਕੇ ਵੀ ਨੂੰ ਤਾਂ ਕੁਛ ਕਰਨਾ ਹੀ ਪਊਗਾ।
ਕਿਉਂ ਤੁਹਾਡਾ ਹੁੰਦਾ ਨਹੀਂ
ਕੁਛ ਕਰਨਾ ਹੀ ਪਊਗਾ।
ਹਾਂ,
ਵਿਆਹ? ਹੁੰਦਾ ਕਾਹਤੋਂ ਨਹੀਂ?
ਕਿਸੇ ਨੇ ਸਾਕ ਹੀ ਨਹੀਂ ਕੀਤਾ।
ਮੈਂ ਹੈਗੀ ਹੁਣ, ਮੈਂ ਹੈਗੀ ਹੁਣ।
ਕੋਈ ਉਹ ਮੈਂ ਹੈਗੀ ਥਾਂ।
ਤੇ ਹੁਣ ਮੈਂ ਤੈਨੂੰ ਕਹੀ ਜਾਂਦਾ ਵੀ ਤੂੰ ਤਾਂ ਹੈਗੀ ਐ, ਕਹਿੰਦਾ ਲੋਕ ਕੀ ਕਹਿਣਗੇ।
ਕਿਉਂ ਤੁਹਾਡੇ ਨਾਲ ਪਹਿਲਾਂ ਤੁਹਾਨੂੰ ਵੇਖਣ ਵੂਖਣ ਵਾਲੇ ਆਏ ਨਹੀਂ?
ਕੋਈ ਨਹੀਂ ਸਾਕ ਕੀਤਾ ਕਿਸੇ ਨੇ,
ਕਿ ਇਹੋ ਜਿਹਾ ਨੁਕਸ ਸੀ ਕੋਈ ਤੁਹਾਡੇ 'ਚ?
ਕੋਈ ਨੋਸ਼ਨ। ਤੂੰ ਤੈਨੂੰ ਪਤਾ ਲੱਗਦਾ ਨੁਕਸ ਸੀਗਾ?
ਮੈਂ ਤਾਂ ਜੇ ਗੱਲ ਤਾਂ ਗੱਲ ਕੀਤੀ ਤੁਹਾਡੇ ਨਾਲ।
ਕੱਲ ਕਿਉਂ ਗੱਲ ਕੀਤੀ? ਐਵੇਂ ਤਾਂ ਨਹੀਂ ਲੋਨ ਭਰਦੀ ਫਿਰਦੀ।
ਤੇ ਫਿਰ ਅਜੇ ਤਿੰਨ ਲੋਨ ਭਰੇ ਆ, ਫਿਰ ਕਿੰਨੇ ਕੁ ਟਾਈਮ ਹੋ ਗਿਆ ਗੱਲ ਨੂੰ? ਹਫ਼ਤਾ ਹੋ ਗਿਆ।
ਹਫਤਾ ਤਾਂ ਹਫਤੇ 'ਚ ਤੈਨੂੰ ਲੋਨ ਕਿਵੇਂ ਭਰ ਦੇਂਗੇ?
ਤੇ ਮਹੀਨੇ ਮਹੀਨੇ ਵਾਲੇ ਹੁੰਦੇ ਆ।
ਹਾਂ, ਤੇ ਹਫਤੇ 'ਚ ਕਿਵੇਂ ਭਰੇ ਜਾਣਗੇ?
ਚੱਲ ਕੋਈ ਨੀ, ਕੋਈ ਨੁਕਸ ਤਾਂ ਨਹੀਂ ਦੱਸ ਦਿਓ ਮੈਨੂੰ।
ਤੇਰੇ 'ਚ ਤਾਂ ਤੂੰ ਵਰਤ ਗਿਆ ਤਾਂ ਹੈਗਾ ਤੈਨੂੰ।
ਇਹ ਛੱਡਣਾ ਚਾਹੁੰਦੀ ਆ?
ਕੁਝ ਨਹੀਂ ਛੱਡਣਾ ਚਾਹੁੰਦੀ, ਐਵੇਂ ਮਰੀ ਜਾਂਦੀ ਭਕਾਈ, ਉਹੀ ਭੌਂਕੀ ਜਾਂਦੀ, ਇਹਦੀ ਆਦਤ ਆ।
ਇਹ ਐਂ ਕਾਹਤੋਂ ਬੋਲੀ ਜਾਂਦੀ ਫਿਰ?
ਬਸ ਮੈਂ ਇਹਦੀ ਰਹੂੰਗੀ ਬਸ।
ਤੇ ਇਹ ਐਂ ਕਾਹਤੋਂ ਕਹੀ ਜਾਂਦੀ ਵੀ ਤਿੰਨ ਲੋਨ ਭਰਨਾ, ਹਫ਼ਤੇ ਦਾ ਭਰਨਾ, ਮਹੀਨੇ ਦਾ ਭਰਨਾ, ਕਿ ਤਿੰਨ ਦਿਨਾਂ ਦਾ ਭਰਨਾ?
ਹਫਤੇ 'ਚ ਤਿੰਨ ਲੋਨ ਕਿਵੇਂ ਭਰੇ ਜਾਣਗੇ ਯਾਰ?
ਤੇ ਕਹੀ ਜਾਂਦੀ ਆ।
ਡੰਗਰ ਦਿਮਾਗ ਆ।
ਹੈਂ, ਨੰਗਰ ਦਿਮਾਗ ਆ ਤੇਰਾ।
ਹੈਂ,
ਮੈਂ ਭੁੱਲ ਗਈ ਸੀ।
ਤੂੰ ਤਾਂ ਹੁਣੇ ਹੀ ਲੜਨ ਲੱਗ ਗਏ।
ਉਹ ਐਂ ਤਾਂ ਜਿੱਥੇ ਪਿਆਰ ਹੁੰਦਾ ਉੱਥੇ ਦੋ ਭਾਂਡੇ ਖੜਕਦੇ ਹੀ ਹੁੰਦੇ ਆ।
ਹੂੰ।
ਹੂੰ, ਜਿੱਥੇ ਪਿਆਰ ਹੁੰਦਾ ਉੱਥੇ ਲੜਾਈ ਵੀ ਹੁੰਦੀ ਹੁੰਦੀ ਆ।
ਆ ਸਾਡੇ ਖੰਮਣੀਆਂ ਵੀ ਦੋਵਾਂ ਦੇ ਵਿਆਹ ਵਾਲੇ।
ਚੱਲ ਦੋ ਦੋ ਭਾਂਡੇ ਤਾਂ ਖੜਕਦੇ ਹੁੰਦੇ ਆ, ਜਦੋਂ ਤੁਹਾਡੇ ਇਹਦੇ ਟ੍ਰਾਂਜੈਕਸ਼ਨ ਨਾ ਕੀਤੀ ਤਾਂ ਕੀ ਹੁੰਦਾ? ਉਸ ਸਰੀਰ ਦੇ ਸਾਰੇ ਅੰਗ ਨਾ ਬਦਲਾਏ ਫਿਰ ਤਾਂ ਹੋਰ ਕੁਛ ਹੀ ਭੜੀ ਜਾਊਗਾ ਤੁਹਾਡੇ 'ਚ।
ਨਹੀਂ, ਐਂ ਕਿਵੇਂ ਭੜੀ ਜਾਊਗਾ?
ਹੈਂ,
ਬਥੇਰਾ ਕੁਛ ਆ, ਜਿਵੇਂ ਚੱਲਦਾ।
ਕੀ ਕੀ
ਬਸ ਹੁਣ ਆ ਖੰਮਣੀ ਵੀ ਬੰਨੀ ਵੀ, ਇਹਦੇ ਵੀ ਬੰਨੀ ਵੀ ਵਿਆਹ ਦੀ ਸਾਡੇ।
ਵਿਆਹ ਦੀ ਬੰਨੀ ਹੋਈ ਆ?
ਹਾਂ।
ਹੂੰ।
ਖਾ ਖਾ ਖੰਮਣੀ ਬੰਨੀ। ਕਿਆ ਬਾਤ ਆ, ਕਿਆ ਬਾਤ ਆ। ਤੁਸੀਂ ਦੇਖ ਲਓ ਦੋਸਤੋ, ਖੰਮਣੀ ਬੰਨੀ ਬੈਠੀ ਆ ਤੇ ਇਹਦੇ ਸਰੀਰ ਦੇ ਸਾਰੇ ਅੰਗ ਬਦਲਾਉਣੇ ਆ ਇਸ ਨੇ। ਇਹ ਲੋਨ ਦਿੱਤਾ ਸੀ ਇਹਨੇ ਦੋ ਲੱਖ ਦਾ ਇਹਨੂੰ, ਤੇ ਇਹਨੇ ਘਰ ਪਵਾਉਣਾ ਸੀਗਾ।
ਦਵਾਈ ਦਵਾਈ ਚੱਲ ਰਹੀ ਇਹਦੀ।
ਦੋ ਲੱਖ ਦਾ ਲੋਨ ਦਿੱਤਾ ਸੀਗਾ ਇਹਨੂੰ ਤੇ ਲੱਖ ਰੁਪਏ ਦਾ ਹੋਰ ਲੋਨ ਦਿੱਤਾ ਤੇ ਕਿਸ਼ਤਾਂ ਨਹੀਂ ਭਰੀਆਂ ਗਈਆਂ ਇਹ ਤੋਂ, ਤੇ ਇਹਨਾਂ ਨੂੰ ਦੋਵਾਂ ਨੂੰ ਹੋ ਗਿਆ ਪਿਆਰ ਦੋਸਤੋ।
ਰੂਹਾਂ ਵਾਲਾ।
ਇਹਨੂੰ ਪਿਆਰ ਹੋ ਗਿਆ, ਰੂਹਾਂ ਦਾ ਪਿਆਰ ਹੋ ਗਿਆ, ਰੂਹਾਂ ਦਾ ਪਿਆਰ ਹੋ ਗਿਆ।
ਹਾਂ, ਮੈਂ ਰਹੂੰਗੀ, ਭਾਵੇਂ ਇਹਨੂੰ ਬਿਮਾਰ ਹੋਵੇ, ਕਿਹੜਾ ਕੋ ਮਰ ਜੂ, ਮੈਂ ਇਹਦੀ ਰਹੂੰਗੀ।
ਕੀ ਬਿਮਾਰ ਮਤਲਬ?
ਇਹਦੀ ਕੁਛ ਵੀ ਹੋਵੇ, ਬੰਦਾ ਬਿਮਾਰ ਠਮਾਰ ਚ ਹੁੰਦਾ, ਸਾਥ ਦਿੰਦਾ।
ਬਿਮਾਰੀ ਹੈ ਕੋਈ ਤੈਨੂੰ?
ਨਹੀਂ, ਇਹਦੀ ਦਵਾਈ ਚੱਲ ਰਹੀ ਆ ਵੀ ਇਹਦੀ ਹੁਣ ਆਵਾਜ਼ 'ਚ ਫਰਕ, ਇਹਦੀ ਆਵਾਜ਼ ਬਦਲਾਉਣੀ ਆ, ਇੱਕ ਤਾਂ ਮੁੰਡੇ ਵਾਲੀ ਕੁੜੀ ਕੁੜੀ ਵਾਲੀ ਆਵਾਜ਼ ਆ।
ਹੂੰ। ਕਾਹਦੀ ਦਵਾਈ ਚੱਲੀ ਜਾਂਦੀ? ਹਾਂ ਹਾਂ
ਉਦੋਂ ਮੁੜ ਕੇ ਇਹ ਜਦੋਂ ਸਾਰਾ ਕੁਝ ਹੋਊਗਾ, ਫਿਰ ਇਹਦਾ ਚੇ- ਇਹਦੀ ਸਾਰੀ ਚੇਂਜ ਹੋਊ।
ਹੂੰ
ਇੱਕ ਬਾਬਾ।
ਦਵਾਈ ਚੱਲਦੀ ਹੈ, ਦਵਾਈ ਦੇ ਵਿੱਚ ਆਵਾਜ਼ ਇਹਦੀ ਬਦਲਣ ਲੱਗ ਗਈ।
ਹਾਂ
ਜਿਹੜੇ ਇਹਦੇ ਵਾਲ ਆਪਾਂ ਚੈਸਟ ਤੇ ਹੁੰਦੇ ਬੰਦੇ ਦੇ, ਉਹ ਸਾਰੇ ਇਹਦੇ ਝੜਨ ਲੱਗ ਗਏ, ਕੁੜੀਆਂ ਵਾਂਗੂ ਬਸ ਇਹਦਾ।
ਅੱਛਾ, ਮਤਲਬ ਕੁੜੀ ਬਣਾ ਦੇਣਾ ਇਹਨੂੰ ਜਮਾਂ।
ਹਾਂ, ਬਸ ਤਿੰਨਾਂ ਕੁ ਮਹੀਨਿਆਂ ਨੂੰ ਉਹਦਾ ਆਪਰੇਸ਼ਨ ਕਰਨਗੇ ਬਸ।
ਕਿੰਨੇ ਦਿਨਾਂ ਦੇ ਵਿੱਚ ਕਹਿੰਦੇ ਆ ਡਾਕਟਰ? ਤੇ ਤੈਨੂੰ ਕੋਈ ਚੱਕਰ ਨਹੀਂ ਕਿ ਲੋਕਾਂ ਦਾ, ਲੋਕ ਤਾਂ ਚੱਲ ਤੇਰਾ ਰਿਸ਼ਤਾ ਕਿਸੇ ਨੇ ਕਰਾਇਆ ਨਹੀਂ। ਅੱਛਾ, ਤੈਨੂੰ ਸੰਤੁਸ਼ਟ ਹੋ ਜਾਏਗਾ ਇਹਦੇ ਚ?
ਵਧੀਆ ਬਾਈ।
ਹੁਣ ਕੁੜੀ ਤੱਕ ਕੋਈ ਹੈ ਨਹੀਂ ਗਰਜ ਤੈਨੂੰ?
ਨਾ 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 ਨਾ, ਸਾਰਾ ਸਾਰੇ ਵਾਲੇ
ਤੈਨੂੰ ਪਸੰਦ ਆ ਇਹ?
ਹਾਂ, ਮੈਨੂੰ ਪਸੰਦ ਆ।
ਕੁੜੀ ਵਾਲੇ ਲਾ ਦੇਣੇ ਸਾਰਾ ਕੁਝ ਇਹਦੇ
ਹੈ?
ਮੈਨੂੰ ਪਸੰਦ ਆ ਜੀ।
ਇਹਦਾ ਛੱਡਾਂਗੇ
ਲੋਕਾਂ ਦਾ ਕੋਈ ਚੱਕਰ ਨਹੀਂ?
ਮੈਨੂੰ ਲੋਕਾਂ ਦਾ ਕੋਈ ਨਹੀਂ, ਮੈਂ ਰਹਿਣਾ ਹੀ ਇਹਦੇ ਬਸ, ਬਸ ਇਹਦੇ ਨਾਲ ਹੀ ਰਹਿਣਾ, ਇਹਦੇ ਨਾਲ ਹੀ ਮਰਨਾ।
ਹੂੰ। ਹੋਰ ਬਥੇਰੇ ਕਹਿੰਦੇ ਮੁੰਡੇ ਤੈਨੂੰ ਮਿਲੇ ਸੀਗੇ ਜ਼ਿੰਦਗੀ ਦੇ ਵਿੱਚ, ਉਹ ਤੇ ਇੱਕ ਕੰਮ ਨਹੀਂ ਆਏ ਕੋਈ ਵੀ।
ਮੈਂ ਪਹਿਲੀ ਵਾਰੀ ਪਿਆਰ ਇਹਨੂੰ ਕੀਤਾ, ਹੋਰ ਨੂੰ ਕੀਤਾ ਹੀ ਨਹੀਂ।
ਪਹਿਲੀ ਵਾਰੀ ਪਿਆਰ ਕੀਤਾ?
ਹਾਂ।
ਬਈ। ਪਹਿਲੀ ਵਾਰ ਤਾਂ ਕੀਤਾ, ਚੱਲ ਮੈਂ ਮੰਨਦਾ, ਪਤਾ ਚੱਕਰ ਕਿ ਇਹਦੇ ਮੁੰਡੇ ਬਹੁਤ ਜ਼ਿੰਦਗੀ ਚ ਆਏ ਸੀ, ਪਰ ਇਹਨੂੰ ਕਿ- ਇਹਨੇ ਕਿਸੇ ਨੂੰ ਵੀ ਉਹ ਨਹੀਂ ਕੀਤਾ,
ਹਾਂ।
ਇੱਕ ਗ- ਮੁੰਡਾ ਸੀਗਾ, ਉਹਨੇ ਮੇਰੇ ਨਾਲ ਧੱਕਾ ਵਾਲਾ ਕੀਤਾ।
ਇੰਟਰਸਟ ਹੀ ਨਹੀਂ ਦਿਖਾਇਆ ਕਿਸੇ ਤੇ।
ਧੱਕਾ ਕੀਤਾ?
ਹਾਂ, ਤੇ ਮੈਂ ਤਾਂ ਕਰਕੇ ਇਹਨਾਂ ਕੋਲ ਆਈ ਹਾਂ।
ਹੈਂ। ਹੂੰ।
ਸਿੱਧੀ ਗੱਲ ਦੱਸਾਂ ਤੁਹਾਨੂੰ।
ਪਤਾ ਨਹੀਂ, ਮੈਂ ਤਾਂ ਹੁਣ ਦੱਸਦੀ ਇਹ ਤਾਂ ਕੀਤਾ, ਪਤਾ ਨਹੀਂ ਕਿਹੜੇ ਹਿਸਾਬ ਨਾਲ।
ਹਜੇ ਗੱਲਾਂ ਤੁਹਾਡੀਆਂ ਹੋਣੀਆਂ ਹੈ,
ਨਹੀਂ ਨਹੀਂ ਬਾਈ, ਸਾਨੂੰ ਪਿਛ ਪਿਛਲੇ ਤਾਂ ਸਿਸਟਮ ਦਾ ਸਾਨੂੰ ਕੋਈ ਨਹੀਂ। ਜੇ ਅਸੀਂ ਪਿਛਲਾ ਪਾਸਾ ਸੋਚਣ ਲੱਗੇ, ਫਿਰ ਅੱਗੇ ਵਧ ਨਹੀਂ ਸਕਦੇ, ਠੀਕ ਆ ਨਾ?
ਕੋਈ ਪਤਾ ਨਹੀਂ। ਹੂੰ
ਜਿਹੜਾ ਸਾਡਾ ਆਹ ਚੀਜ਼ ਆ, ਹੁਣ ਅਸੀਂ ਅੱਜ ਪ੍ਰੈਜ਼ੈਂਟ 'ਚ ਖੜ੍ਹੇ ਹਾਂ।
ਹੂੰ
ਜੇ ਅਸੀਂ ਪਿਛਲਾ ਫੁੱਲ ਫਰੋਲਣ ਲੱਗ ਗਏ, ਫਿਰ ਉਹਦੇ ਵਿੱਚ ਸਾ- ਅਸੀਂ ਅੱਗੇ ਨਹੀਂ ਵਧ ਸਕਦੇ।
ਹੂੰ। ਹੁਣ ਇਹ ਇਹ ਇਹਦੇ 'ਚ ਚੇਂਜ ਸਾਰਾ ਕੁਝ ਕਰ ਦੇਣਾ।
ਹਾਂ, ਤਿੰਨਾਂ ਮਹੀਨਿਆਂ ਨੂੰ ਸਾਰਾ ਕੁਝ।
ਕੀ ਹੋ ਗਿਆ?
ਕੁਛ ਨਹੀਂ, ਦਰਦ ਹੋ ਰਿਹਾ।
ਲੈ ਜਾਓ ਜੀ, ਦਰਦ ਹੋ ਰਿਹਾ ਜੀ।
ਚੱਲ ਠੀਕ ਹੈ ਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਲੋਨ ਦੇਣ ਆਇਆ ਸੀਗਾ ਇੱਕ ਬੰਦਾ ਕਿਸੇ ਦੇ ਘਰੇ ਦੋ ਲੱਖ ਦਾ, ਪਰ ਕਿਸ਼ਤਾਂ ਮੁੰਡੇ ਤੋਂ ਨਹੀਂ ਭਰੀਆਂ ਗਈਆਂ, ਤਾਂ ਆਪਸ ਵਿੱਚ ਦੋਨਾਂ ਨੂੰ ਹੋ ਗਿਆ ਪਿਆਰ ਦੋਸਤੋ। ਤੇ ਪਿਆਰ ਇਹੋ ਜਿਹਾ ਹੋਇਆ ਕਿ ਦੋਨਾਂ ਨੂੰ ਇੱਕ ਦੂਜੇ ਨਾਲ ਵਿਆਹ ਕਰਾਉਣ ਲਈ ਕਹਿ ਦਈਏ ਵੀ ਆਪਾਂ ਜ਼ਰੂਰੀ ਇੱਕ ਦੂਜੇ ਨੂੰ ਸਮਝਣ ਲੱਗ ਗਏ ਵੀ ਉਹ ਕਹਿੰਦਾ ਮੈਨੂੰ ਕੁੜੀ ਨਹੀਂ ਮਿਲਦੀ, ਉਹ ਕਹਿੰਦਾ ਮੈਨੂੰ ਇਹਨੂੰ ਪਸੰਦ ਇਹ ਪਸੰਦ ਆ। ਆਪਸ ਵਿੱਚ ਇਹੋ ਜਿਹੀਆਂ ਗੱਲਾਂ ਹੋ ਗਈਆਂ। ਦੋਸਤੋ, ਸਾਰੀ ਵੀਡੀਓ ਦੇਖ ਕੇ ਤੁਸੀਂ ਇੱਕ ਕਮੈਂਟ ਜ਼ਰੂਰ ਕਰਿਓ ਵੀ ਵੀਡੀਓ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੀ ਹੈ, ਹਸਾਉਣ ਵਾਸਤੇ ਹੁੰਦੀ ਹੈ, ਨਾ ਕਿ ਗਲਤ ਪਾਸੇ ਲੈ ਕੇ ਜਾਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।